ਰੌਣਕ ਮੇਲਾ ਕਾਫੀ ਆ ਤੇ ਪਰਲੇ ਪਾਸੇ ਉੱਥੇ ਲੜਾਈ ਹੋਈ ਵੀ ਆ, ਉੱਥੇ ਕੋਈ ਚੱਕਰ ਚੱਲਿਆ ਹੋਇਆ, ਉਹਦੇ ਬੜੇ ਹੀ ਜਾਣੇ ਖੜੇ ਆ, ਪਤਾ ਨਹੀਂ ਕੀ ਚੱਕਰ ਚੱਲਿਆ। ਮਾਹੌਲ ਵਿਗੜਿਆ ਹੋਇਆ ਬਾਈ ਜੀ, ਮਾਹੌਲ ਵਿਗੜ ਗਿਆ।
ਮਾਹੌਲ ਪੂਰਾ
ਕਰਨ ਆਇਆ Moga 'ਚ, ਮਾਹੌਲ ਵਿਗੜ ਗਿਆ। ਸਾਹਮਣੇ ਵੇਖ ਆ ਨਾਲ ਬੈਠੇ ਆਸ਼ੂ ਜੀ। ਹੁਣ ਆਸ਼ੂ ਜੀ ਲਈ ਕੁੜੀ ਲੱਭਣੀ ਆ, ਵਿਆਹ ਵਿਊ ਕਰਾਈਏ ਇਹਦਾ, ਕਿਉਂਕਿ ਇਹਦੇ ਦਾੜੀ 'ਚ ਵਲ ਵਿੰਗ ਪੈਣ ਲੱਗ ਗਿਆ, ਸਮਝ ਲਓ ਵਿਆਹ ਦਾ ਟਾਈਮ ਆ ਗਿਆ। ਸਾਡੀ ਦਾੜੀ ਸਿੱਧੀ ਆ, ਅਸੀਂ ਸਾਡਾ ਵਿਆਹ ਦਾ ਟਾਈਮ ਅਜੇ ਆਇਆ ਨਹੀਂ। ਲਓ ਜੀ, ਆਸ਼ੂ ਨੇ ਖਾਣ ਲੱਗਿਆ ਮਹਾਰਾਜਾ। ਚੱਲ ਵੀ ਆਸ਼ੂ, ਬਣ ਜਾ ਮਹਾਰਾਜਾ, ਚੱਲ ਪਾ ਮੂੰਹ 'ਚ। ਇਹਨੂੰ ਕਹਿੰਦੇ ਮਹਾਰਾਜਾ, ਇਹ ਖਾਣਾ ਔਖਾ ਤਾਂ ਹੀ ਮਹਾਰਾਜਾ ਇਹਦਾ ਨਾਂ। ਮਹਿੰਦੀ ਆ ਗਈ ਤੇ ਮਹਿੰਦੀ ਵਾਲੇ ਭਾਈ ਹੁਣੇ ਵੀ ਆ ਗਏ ਆ, ਐਨਕਾਂ ਲਾ ਕੇ ਤੇ ਸੋਹਣੀ ਜੀ ਮਹਿੰਦੀ ਲਾ ਰਹੇ ਆ। ਮੈਂ ਵੀ ਲਿਖਾਉਣਾ ਛੜਾ। ਓਕੇ। ਆ ਮੇਰਾ ਬਾਹਲਾ ਹੀ ਸੋਹਣਾ ਭਰਾ, ਇਹਦੇ ਸ਼ਕਲ ਵੇਖੋ ਵਿੱਚ ਤੁਹਾਨੂੰ ਪੰਜ ਸੱਤ ਸਿੰਗਰ ਐਵੇਂ ਹੀ ਦਿਸੇ ਹੋਣੇ ਆ।
All in one.
All in one. ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੱਲ ਯਾਰ ਰਾਤ ਪਾਰਟੀ ਤੋਂ ਆ ਕੇ ਪੀਤੀ ਖਾਧੀ ਤਾਂ ਆਪਾਂ ਹੈ ਨਹੀਂ ਸੀ, ਪਰ ਆ ਕੇ ਮੈਂ ਟਾਇਰਡ ਸੀ ਤੇ ਮੈਂ ਆਉਂਦਾ ਹੀ ਪਤਾ ਨਹੀਂ ਬਸ ਸੌਂ ਗਿਆ, ਚੁੱਪ ਕੜੁੱਪ ਜਿਹੇ ਹੋ ਕੇ ਸੌਂ ਗਿਆ। ਮੂਡ ਮਾਡ ਵੀ ਓਕੇ ਹੀ ਸੀਗਾ, ਤਾਂ ਕਰਕੇ ਆਪਾਂ ਸੌਂ ਗਏ ਕੱਲ ਰਾਤ। ਤੇ ਅੱਜ ਉੱਠੇ ਆ ਸਵੇਰੇ 7 ਵਜੇ, ਹੁਣ ਤਕਰੀਬਨ 10 ਵੱਜ ਚੁੱਕੇ ਆ, 3 ਘੰਟੇ ਹੋ ਗਏ ਨਹਾਤੇ ਧੋਤੇ ਸਭ ਕੁਝ ਕੀਤਾ, ਕੈਮਰਾ ਔਨ ਹੁਣ ਕੀਤਾ ਤੇ ਆਪਾਂ ਕਰ ਰਹੇ ਆ ਤਿਆਰੀ Ludhiana ਜਾਣ ਦੀ। ਹੁਣ ਆਪਾਂ 4 ਦਿਨ ਤਕਰੀਬਨ 4-5 ਦਿਨ Ludhiana ਹੀ ਰਹਿਣਾ, ਕਿਉਂਕਿ ਮਾਸੀ ਦੇ ਮੁੰਡੇ ਦਾ ਵਿਆਹ ਸਾਡੇ ਦਾ Sharry ਦਾ। ਅੱਜ Nanakshak ਜਾਊਗੀ ਤੇ ਆਪਾਂ Nanakshak ਦੇ ਵਿੱਚ ਨਾਨਕੇ ਬਣ ਕੇ ਨੱਚਾਂਗੇ। ਤੇ ਤਿਆਰੀ ਚੱਲ ਰਹੀ ਆ, ਗੰਦ ਪਾਇਆ ਹੋਇਆ ਪੂਰਾ ਰੱਜ ਕੇ, ਤੇ ਕਰਦੇ ਆ ਸਮਾਨ ਪੈਕ ਤੇ ਤੁਹਾਨੂੰ ਮਿਲਦੇ ਆ ਥੋੜੇ ਚਿਰ ਨੂੰ। ਓਕੇ, ਮੈਂ ਕਿਹਾ ਗੁੱਡ ਮਾਰਨਿੰਗ ਕਹਿ ਦਈਏ ਤੁਹਾਨੂੰ ਸਾਰਿਆਂ ਨੂੰ। ਆਓ ਜੀ, ਮਾੜੇ ਮੋਟੇ ਤਿਆਰ ਹੋ ਗਏ, ਝੱਗਾ ਚੇਂਜ ਕੀਤਾ, ਟੋਪੀ ਪਾਈ ਐ ਤੇ ਆਪਾਂ ਨਿਕਲ ਗਏ ਆ ਤਲਵੰਡੀ। ਤਕਰੀਬਨ 20 ਮਿੰਟ ਦਾ ਰਾਹ, 25 ਮਿੰਟ ਦਾ। ਪਰੌਂਠਾ ਨਾਲ ਚੱਕ ਲਿਆ, ਨਾਲ ਬਣੀਆਂ ਫਲੀਆਂ, ਇਹ ਆ ਦੇ ਉੱਤੇ ਪਾਈ ਆ ਮਲਾਈ, ਬੜੀ ਸਵਾਦ। ਇਹ ਵੀ ਥੋੜੇ ਚਿਰ ਨੂੰ ਖਾਣੇ ਆ। ਤੇ ਤੁਹਾਨੂੰ ਮੇਨ ਗੱਲ ਇਹ ਦੱਸਣੀ ਸੀ, ਅਸੀਂ ਚੱਲੇ ਆ ਥਾਰ ਲੈਣ, ਹਰਜੀਤ ਦਾ ਦੋਸਤ ਹੈ ਤੇ ਉਹ ਬਾਈ ਸਾਨੂੰ ਕਹਿੰਦਾ ਵੀ ਤੁਸੀਂ ਵਿਆਹ ਤੇ, ਵੈਸੇ ਗੱਲ ਤਾਂ ਇਹ ਹੋਈ ਸੀ, ਮੈਂ ਜਿਵੇਂ ਉਦਣ ਤੁਸੀਂ ਦੇਖਿਆ ਸ਼ੇਖ ਬਣ ਕੇ ਨਾ ਸਕੂਟਰੀ ਤੇ ਜਾਂਦਾ ਪਿਆ ਸੀ, ਉਹ ਬਾਈ ਨੇ ਕਿਹਾ, ਕਹਿੰਦਾ ਤੂੰ ਸ਼ੇਖ ਨੂੰ ਸਕੂਟਰੀ ਤੇ ਲਈ ਫਿਰਦਾ ਵੀ ਮੇਰੀ ਘਰੋਂ ਥਾਰ ਲੈ ਜਾ। ਤੇ ਅਸੀਂ ਕਿਹਾ ਲੈ ਦੱਸ ਹੋਰ ਕੀ ਚਾਹੀਦਾ ਸਾਨੂੰ, ਹੁਣ ਥਾਰ ਮਿਲ ਜਾਣੀ ਆ। ਅਸੀਂ ਹੁਣ ਥਾਰ ਤੇ ਵਿਆਹ ਵੇਖਾਂਗੇ, ਨਾਲੇ ਇੱਕ ਅੱਧਾ ਗੇੜਾ ਚੰਡੀਗੜ੍ਹ ਲਾ ਆਵਾਂਗੇ। ਹੈਂ, ਆ ਨਾਲ ਬੈਠੇ ਆਸ਼ੂ ਜੀ। ਹੁਣ ਆਸ਼ੂ ਜੀ ਲਈ ਕੁੜੀ ਲੱਭਣੀ ਆ, ਵਿਆਹ ਵਿਊ ਕਰਾਈਏ ਇਹਦਾ, ਕਿਉਂਕਿ ਇਹਦੇ ਦਾੜੀ 'ਚ ਵਲ ਵਿੰਗ ਪੈਣ ਲੱਗ ਗਿਆ, ਸਮਝ ਲਓ ਵਿਆਹ ਦਾ ਟਾਈਮ ਆ ਗਿਆ। ਸਾਡੀ ਦਾੜੀ ਸਿੱਧੀ ਆ, ਅਸੀਂ ਸਾਡਾ ਵਿਆਹ ਦਾ ਟਾਈਮ ਅਜੇ ਆਇਆ ਨਹੀਂ। ਵੀ ਥਾਰ ਆ ਗਈ ਆ ਤੇ ਹੁਣ ਸੁੱਖ ਨਾਲ ਆਪਣੇ ਕੋਲ 4 ਦਿਨ ਇਹੀ ਆ, ਇਹਦੇ ਤੇ ਹੀ ਰਹਿਣਾ। ਬਣ ਜੂਗੇ ਨਹੀਂ ਗੱਲ ਪੂਰੀ, ਲੱਗਣਗੇ ਕਿ ਨਹੀਂ ਕੈਨੇਡਾ ਵਾਲੇ? ਆਹ ਆਹ ਆਹ, ਆਏ ਹਾਏ, ਖੁਸ਼ ਹੋ ਗਿਆ ਹੈਂ। ਚਲੋ ਚੱਲੀਏ। ਮੇਲ ਹੋ ਗਿਆ ਤਿਆਰ, ਨਾਨਕਾ ਮੇਲ, ਤੇ ਅਸੀਂ ਹੁਣ ਚੱਲੇ ਆ। ਦੋ ਗੱਡੀਆਂ ਸਾਡੀਆਂ, ਇੱਕ ਚਿੱਟੀ ਤੇ ਇੱਕ ਕਾਲੀ।
ਖੁੱਡੇ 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 'ਚ ਦੋ ਜਣੇ ਬਹਿ ਗਏ। ਸਾਡੇ ਅਸੀਂ ਬਹਿ ਗਏ ਆ। ਹਰਜੀਤ ਹੁਣੇ ਅੱਜ ਥਾਰ ਚਲਾਉਣਗੇ। ਹਾਂ, ਘੈਂਟ ਆ ਵੀ ਥਾਰ ਦਾ ਮਾਹੌਲ ਵੀ। ਆ ਗਿਆ ਜੀ ਵਿਆਹ ਵਾਲਾ ਘਰ। ਕਿੱਥੇ ਲਾਉਣੀ ਹੈ? ਐਂਡ ਤੇ ਐਂਡ ਤੇ ਐਂਡ ਤੇ ਐਂਡ ਤੇ ਐਂਡ ਤੇ। ਆ ਗਿਆ ਜੀ ਕਹਿੰਦੇ ਮੇਲ ਨਾਨਕਾ। ਆ ਗਿਆ ਓਏ ਕਹਿੰਦੇ ਮੇਲ ਨਾਨਕਾ, ਛਾ ਗਿਆ ਨੀ ਕਹਿੰਦੇ ਮੇਲ ਨਾਨਕਾ। ਕਿਹੜਾ ਨਿੱਤ ਆਵਣਾ। ਫੇਰ ਦਾ ਰੌਲਾ ਪਾਇਆ ਸੀ ਨਾਨਕਾ ਮੇਲ ਨਾਨਕਾ ਮੇਲ। ਆ ਗਏ ਅਸੀਂ, ਆ ਗਏ।
ਪਹੁੰਚ ਗਏ।
ਲਿਆਓ ਹੁਣ ਸ਼ਗਨ ਸ਼ਗਨ, ਚਾਹ ਚੂ ਲਿਆਓ ਸਾਡੇ ਲਈ।
ਨਹੀਂ ਨਹੀਂ, ਕੁਲਚੇ ਤਿਆਰ ਆ, ਕੁਲਚੇ।
ਕੁਲਚੇ।
ਕੁਲਚੇ ਤਿਆਰ ਕੀਤੇ ਗਏ ਆ, ਬੰਦਾ ਲਾਇਆ ਵਾ ਸਪੈਸ਼ਲ, ਉਹ ਦੇਖ, ਚੈੱਕ ਕਰ ਤੂੰ, ਸ਼ਾਟ ਲੈਣੇ ਉਹਦੇ।
ਆਏ ਹਾਏ ਹਾਏ,
ਫੂਡ ਵਲੌਗਿੰਗ ਵੀ ਨਾਲ ਹੀ ਕਰਨੀ ਆ।
ਓ ਵਾਹ, ਆ ਮੇਰਾ ਬਾਹਲਾ ਹੀ ਸੋਹਣਾ ਭਰਾ। ਇਹਦੇ ਸ਼ਕਲ ਵੇਖੋ, ਵਿੱਚ ਤੁਹਾਨੂੰ ਪੰਜ ਸੱਤ ਸਿੰਗਰ ਐਵੇਂ ਹੀ ਦਿਸੇ ਹੋਣੇ ਆ, ਹਨਾ?
All in one.
All in one.
ਆ ਜਾ ਕਮਲ।
ਆ ਗਈ ਮੇਰੀ ਕਮਲੀ, ਆ ਗਈ ਮੇਰੀ ਕਮਲੀ।
ਕਿੱਦਾਂ ਮਾਸੀ, ਵਧਾਈਆਂ ਬਹੁਤ ਬਹੁਤ ਤੁਹਾਨੂੰ। ਹਾਂਜੀ।
ਨਿੰਮ ਕਮਲੀ ਯਾਰ ਦੀ ਕਮਲੀ।
ਆਏ, ਇਹ ਤਾਂ ਬਹੁਤ ਵਧੀਆ ਚੀਜ਼ ਹੈ। ਪੈਸਾ ਪੈਸਾ ਵਧੀਆ ਹੀ ਹੈ। ਹਰਜੀਤ ਕੱਲਾ ਆਊਗਾ। ਲਓ ਜੀ, ਨਾਨਕਾ ਮੇਲ ਆ ਕੇ ਬਹਿ ਚੁੱਕਿਆ, ਬਿਰਾਜਮਾਨ ਹੋ ਚੁੱਕਿਆ ਸਾਰੇ। ਆ ਲਓ ਮੰਮੀ, ਤੁਹਾਨੂੰ ਪਤਾ ਮੈਨੂੰ ਪੈਸੇ ਵਧੀਆ ਨਹੀਂ ਲੱਗਦੇ, ਤੁਸੀਂ ਸਾਂਭ ਲਓ।
ਮੈਂ ਵੀ ਹੈਗਾ।
ਆ ਵੇਖ ਲਓ, ਆ ਵੇਖ ਲਓ। ਕੁਲਚੇ ਆਪਣਾ ਵੀ ਬਣ ਕੇ ਆ ਗਿਆ ਸਪੈਸ਼ਲ।
Vlogger in the house.
ਅੱਛਾ ਹੈ, ਅੱਛਾ ਹੈ।
ਲਾ ਲਈਏ।
ਕੰਨਾਂ 'ਚ
ਪੀੜ ਤਾਂ ਨਹੀਂ ਹੁੰਦੀ?
ਤਾਂ ਮਿਰਚ ਲੱਗੀ ਤੇ ਹਰਜੀਤ ਵਾਸਤੇ ਲੈਣ ਆ ਗਏ ਡਾਈਟ ਕੋਕ। ਡਾਈਟ ਕੋਕ ਲੈ ਲਿਆ, ਹੁਣ ਸਾਹਮਣੇ ਲੈਣ ਲੱਗਿਆ ਲਾਹੌਰੀ ਜੀਰਾ। ਪਹਿਲਾਂ ਵੀ ਆਪਾਂ ਇੱਥੋਂ ਆ ਕੇ ਲਿਆ ਸੀ। ਬਾਈ ਕੀ ਹਾਲ ਆ? ਲਾਹੌਰੀ ਜੀਰਾ ਦੇ ਦਿਓ ਜੀ, ਇੱਕ ਦੇ ਦਿਓ, ਇੱਕ ਬਾਅਦ ਚ ਪੀ ਲੂੰਗਾ। भैया लास्ट में क्या डाल रहे हो आप?
कौन सा?
ये
इमली, इमली की चटनी।
झोल है झोल।
<laughs> इमली की चटनी है।
ओके ओके ओके, ये एक और खा लिया, एक खाधा है बस।
ये आप क्या कर रहे हो अभी?
ये क्या कर रहे हो भैया?
ये मिक्स कर रहा हूँ
मिस किसको मिस कर रहे हो?
छोले को।
<laughs> ये हाँ, इसको अब यहाँ पे डालोगे?
अभी स्वाद बनेगा। हाँ।
हाँ डाल दो। जब चर चर हो जाएगा ना तब
हाँ हाँ पाला।
ये सारा गर्म कर दो अच्छे से। जब ये भाफे छोड़ने लगे ना तब इसको ब्रेड में कैद कर देना।
ਮੇਰੀ ਵੀ ਤਾਂ ਸੇਮ ਹੀ ਆ।
ਪਰਮੀਤ ਦੰਦ Moga ਛੱਡ ਆਇਆ ਓਏ, ਐਨਕਾਂ ਖਰਾਬ ਹੋ ਜਾਣੀਆਂ।
ਸਮਾਨ ਲਿਆਉਣੇ ਕਿ ਬਹੁਤ ਮੱਝ ਲੱਗੇ ਹੋਣੇ ਚਾਹੀਦੇ ਨਹੀਂ।
ਉਹ ਹੁੰਦੇ ਆ ਜੀ, ਜਿਹੜੀ ਵਿਮਲ ਦੇ ਆ ਨਾ ਪੱਗਾਂ, ਉਹਨਾਂ ਚ ਹੁੰਦੇ ਆ ਇਹ।
ਨਹੀਂ ਪ੍ਰਿਯ ਕਿਉਂ ਹੁੰਦੇ ਆ, ਉਹਨਾਂ ਲਾ ਕੇ ਦਿਓ।
ਉਹ ਨਿਸ਼ਾਨੀ ਆ ਉਹਨਾਂ ਦੀ। ਛੱਤ 'ਤੇ ਆ ਚੁੱਕੇ ਆ। ਮੇਰਾ ਸੱਚੀ ਦੱਸਾਂ ਜੀ ਕਰ ਰਿਹਾ, ਪਤਾ ਨਹੀਂ ਕੀ ਕਰ ਰਿਹਾ, ਜੇ ਜੀ ਸੈੱਟ ਨਹੀਂ ਹੈਗਾ। ਆਹ ਦੇਖੋ, ਇਹ ਆ ਸ਼ੂਈ ਮੂਈ, ਇਹਨੂੰ ਟੱਚ ਕਰੋ ਇਹ ਮੁਰਝਾ ਜਾਊਗੀ। ਮੇਰਾ ਜੀ ਕਰ ਰਿਹਾ ਜੂਸ ਪੀ ਕੇ ਆਈਏ। ਇੱਥੇ ਇੱਕ ਜੂਸ ਵਾਲੀ ਦੁਕਾਨ ਆ ਬੜੀ ਵਧੀਆ, ਤੇ ਸ਼ਾਇਦ ਅੱਜ ਜਾਂ ਕੱਲ੍ਹ ਉੱਥੋਂ ਜੂਸ ਜ਼ਰੂਰ ਪੀ ਕੇ ਆਵਾਂਗੇ। ਹੋ ਹੋ ਉਹ ਜੀ ਬਾਹਲਾ ਕੁਛ ਹੈ ਨਹੀਂ ਕਰਨ ਨੂੰ, ਤੇ ਮੰਜੇ ਤੇ ਪੈ ਗਏ ਆ ਤੇ ਹੁਣ ਸੌਣ ਦੀ ਤਿਆਰੀ ਆ। ਘੰਟਾ ਘੰਟਾ ਸੌਂਦੇ ਆ, ਫੇਰ ਵੇਖਦੇ ਆ ਕੀ ਕਰਨਾ। Okay, see you guys after. ਮੈਂ ਵੀ ਸੁੱਤਾ ਤੇ ਦੋ ਸ਼ਿਕਾਰੀ ਹੋਰ ਸੁੱਤੇ, ਉਹਨਾਂ ਨੂੰ ਵੀ ਦਿਖਾਉਣਾ। ਰੱਬ ਵੱਲ ਨੂੰ ਨਾਸਾਂ ਕਰਕੇ ਸੁੱਤੇ ਪਏ ਆ। ਉਹ ਜੀ ਮਹਿੰਦੀ ਆ ਗਈ ਤੇ ਮਹਿੰਦੀ ਵਾਲੇ ਭਾਈ ਹੁਣੇ ਵੀ ਆ ਗਏ ਆ।
ਦੋਨੇ ਵੱਡੇ ਆ।
ਐਨਕਾਂ ਲਾ ਕੇ ਤੇ ਸੋਹਣੀ ਜੀ ਮਹਿੰਦੀ ਲਾ ਰਹੇ ਆ। ਆਹ
ਅੱਛਾ, ਇਹ ਵਿੱਚ ਵਾਲੇ ਸਭ ਤੋਂ ਛੋਟੇ।
ਮੈਂ ਵੀ ਲਿਖਾਉਣਾ ਛੜਾ। ਓਕੇ, ਛੜਾ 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 ਕੋਲ ਰੱਖੀ ਇੱਕ ਗੰਨ, ਰੱਖੀ ਇੱਕ ਗੰਨ ਫਿਰ ਹਾਂ।
ਮੇਲ ਨੂੰ ਦਿੱਤਾ ਹੋਇਆ ਆ ਕਰ ਤੇ ਮੈਂ ਕੱਪੜੇ ਬਦਲ ਕੇ ਚੱਲੇ ਅਸੀਂ ਮਾਰਕੀਟ। ਭਰਾ ਮੇਰੇ ਨੇ ਲੈਣੇ ਆ ਸ਼ੂਜ਼, ਉਹਨੂੰ ਦਵਾਉਣੇ ਆ ਸ਼ੂਜ਼ ਤੇ ਨਾਲੇ ਆਪਾਂ ਰੌਣਕ ਮੇਲਾ ਵੇਖਦੇ ਆ ਬਾਜ਼ਾਰ ਦਾ, ਕਿਉਂਕਿ ਘਰੇ ਬੋਰਿੰਗ ਮਾਹੌਲ ਬਣ ਚੁੱਕਿਆ ਸੀ, ਨੀਂਦ ਆਉਣ ਲੱਗ ਗਈ ਸੀ। ਮੈਂ ਹੁਣ ਬਾਹਰ ਨੂੰ ਚੱਲੀਏ ਕਿਤੇ, ਤੇ ਬਾਹਰ ਨੂੰ ਚੱਲਦੇ ਆ, ਮਾਰਕੀਟ ਦਾ ਗੇੜਾ ਕੱਢ ਕੇ ਆਉਂਦੇ ਆ, ਫਿਰ ਆਪਾਂ ਚੱਲਾਂਗੇ ਮੋਗੇ। ਮੋਗੇ ਹੀ ਸੌਵਾਂਗੇ ਜਾ ਕੇ, ਇੱਥੇ ਜੀ ਨਹੀਂ ਕਰਦਾ ਮੇਰਾ ਸੌਣ ਨੂੰ, ਮੋਗੇ ਹੀ ਸੌਵਾਂਗੇ ਚੱਲ ਕੇ। Moga Moga ਹੀ ਆ ਵੀਰ ਜੀ। ਆਪਦੀ ਅਸਲੀ ਲੁੱਕ ਚ ਆ ਗਏ ਆ ਟਰੈਵਲ ਸਿੰਘ ਹੁਣੇ, ਪਰਨਾ ਲਾ ਦਿੱਤਾ ਤੇ ਝੱਗਾ ਆਹ ਪਾ ਲਿਆ ਆਪਾਂ ਹੁੱਡ ਰਿਚ ਦਾ। ਹੁਣ ਆਪਾਂ ਇਸ ਹੁੱਡ ਦੇ ਵਿੱਚ ਸਾਰਿਆਂ ਨਾਲੋਂ ਰਿਚ ਹੋ ਗਏ। ਬਾਈ ਆਹ ਕੰਮ ਕਦੋਂ ਤੋਂ ਸ਼ੁਰੂ ਕਰ ਲਿਆ?
ਮੈਂ ਜਦੋਂ ਕਵਲ ਆ ਗਿਆ। ਠੀਕ ਹੈ ਮੈਂ
ਕਹਿੰਦਾ ਜਦੋਂ ਤੱਕ ਆਉਣ ਆ ਗਿਆ।
ਮੰਮੀ ਕਹਿੰਦੀ ਇਹ ਤੇਰੀ ਦੁਕਾਨ ਤੇ ਕਹਾਂ ਆਏਗਾ।
ਖਜ਼ਾਨਾ ਪਹੁੰਚ ਚੁੱਕਾ ਵਾ, ਖਜ਼ਾਨੇ ਵਾਲੀ ਪੇਟੀ ਪਹੁੰਚ ਚੁੱਕੀ ਆ।
ਲੋਕਾਂ ਨੇ ਕੀ ਕਹਿਣਾ, ਪਾਣੀ ਦਾ ਰੰਗ ਚਮਕੇ।
ਇਹਦਾ ਸਾਰਿਆਂ ਨਾਲੋਂ ਮਹਿੰਗਾ ਮੋਚੀ, ਉਹਦੀਆਂ ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਨੇ, ਇੱਕ ਇੱਥੇ ਵੀ ਆ। ਰੈੱਡ ਕਾਰਪੇਟ ਹੈ, ਉਹ ਕਾਲੀ ਜੀ ਆ ਗਏ ਬਈ ਸਾਡੇ ਗੱਭਰੂ ਪੁੱਤ ਜਵਾਨ।
ਉਹ ਆ ਗਈ। ਉਹ ਅੰਕਲ ਦੇਖਦੇ ਪਏ, ਕੋਈ ਨਾ ਬੁਲਾ।
ਵਾਹ ਬਈ ਚੱਕ, ਸਹੇਲੀ ਵਾਸਤੇ ਬੈਗ ਚਾਹੀਦਾ ਕਿ ਆਪਦੇ ਲਈ ਜੁੱਤੀਆਂ ਚਾਹੀਦੀਆਂ, ਸਭ ਕੁਝ ਹੈ।
ਇਹ ਵਾਲੀ ਸੀ, ਦੂਜੀ ਸੀਗੀ।
ਚੱਪਲਾਂ ਵੀ ਹੈਗੀਆਂ। ਇੱਧਰ ਸਾਡਾ ਬਾਈ ਵੀ ਹੈਗਾ।
ਲੱਗੀ ਹੈ ਟੇਪ ਨਾ,
ਡਬਲ ਟੇਪ ਹੈ।
ਓਕੇ, ਇਹ ਉਹਨਾਂ ਸ਼ੂ ਦੇ ਨਾਲ ਲਾ ਦਈਏ ਜਾ ਕੇ ਹਨਾ।
ਆ ਲੱਗੀ ਹੋਈ ਆ।
ਹਾਂ
ਇਹਨੂੰ ਪੁੱਟ ਕੇ ਨਾਲ ਹੀ ਐਂ ਕਰਕੇ ਲਾ ਦਿਓ, ਖਤਮ ਕਹਾਣੀ।
ਦੇ ਦੋ,
ਬਾਹਲਾ ਹਿਸਾਬ ਆ ਗਿਆ ਨਾ।
ਔਰ ਸੁਣ। ਹਾਂਜੀ, ਲੋ ਜੀ, ਬਲੈਕ ਆ ਗਿਆ 9 ਨੰਬਰ।
ਆ ਪਾ ਕੇ ਮੈਂ ਲੱਗੂੰਗਾ ਦੁਬਈ ਤੋਂ ਆਇਆ ਸ਼ੇਖਾਂ ਦਾ ਮੁੰਡਾ।
ਲੋ ਜੀ ਬਾਈ।
ਨਹੀਂ ਮੁੰਡਾ ਮੈਂ ਮੁੱਕਰਾਂ ਦਾ ਹੀ ਆ ਤੇ ਸ਼ੇਖ ਬਣ ਜਾਵਾਂਗੇ। ਹਾਂ, ਸ਼ੇਖਾਂ ਦਾ ਜਵਾਈ ਬਣ ਸਕਦਾ।
ਮੁੱਕਰ ਫੈਮਿਲੀ।
ਬਸ ਸੈੱਟ ਆ ਵੀਰੇ, ਨਜ਼ਾਰਾ ਹੀ ਆ।
ਠੀਕ ਹੈ ਬਾਈ ਜੀ। ਆ ਦੇਖੋ, ਮੈਂ ਦੱਸ ਦਿੰਦਾ, ਲਿਆਓ ਕੱਢ ਬਾਈ ਜੀ। ਆ ਦੇਖੋ ਬਾਈ ਜੀ, ਆ ਦੇਖੋ ਮੈਂ
ਬਾਈ, ਉਹ
ਇਹ ਲਾ ਹੀ ਦਿਓ, ਲਾ ਕੇ ਦੇ ਦਿਓ। ਹਾਂ
ਆ ਦੇਖੋ ਬਾਈ ਜੀ।
ਇਹਨਾਂ ਚ ਗੱਡੀ ਹੈ 10 ਨੰਬਰ ਤੇ ਕਿੰਨਾ ਮੰਗਾਇਆ?
ਇਹ ਆਪਣੇ ਸੈਂਡਲ ਬਾਕੀ ਕਿਸੇ ਨੂੰ ਪਸੰਦ ਨਹੀਂ ਆਏ।
ਮੈਨੂੰ ਪਸੰਦ ਆ।
ਮੈਨੂੰ ਪਸੰਦ ਆ। ਚੱਲ ਫੜ ਫਿਰ ਪੈਸੇ। ਇੱਥੇ ਆਪਾਂ ਆਏ ਸੀ ਜੁੱਤੀਆਂ ਲੈਣ, ਸੋ ਜੁੱਤੀਆਂ ਨਹੀਂ ਮਿਲੀਆਂ, ਇੱਕ ਸੈਂਡਲ ਦਾ ਜੋੜਾ ਲੈ ਲਿਆ ਤੇ ਬਾਕੀ ਨੌਲੇਜ ਦੇਤੀ ਜੁੱਤੀਆਂ ਵਾਲਿਆਂ ਨੂੰ ਵੀ ਲੈਦਰ ਹੁੰਦੀ ਕਿਹੜੀ ਆ ਕਿਹੜੀ ਨਹੀਂ ਹੁੰਦੀ। ਇਹਨਾਂ ਨੇ ਉਹ ਲੈਦਰਾਂ ਦੇ ਨਾਮ ਹੀ ਨਹੀਂ ਸੁਣੇ ਜਿਹੜੇ ਉਹਨਾਂ ਨੂੰ ਮੈਂ ਕੱਢ ਕੱਢ ਕੇ ਦੱਸਤੇ। ਮੈਨੂੰ ਕਹਿੰਦੇ ਰੀਅਲ ਲੈਦਰ, ਮੈਂ ਕਿਹਾ ਕਿਹੜੇ ਜਾਨਵਰ ਦੀ ਆ? ਫੇਰ ਭਾਈ ਚੁੱਪ ਹੋ ਗਿਆ।
ਕਛੂਏ ਦੀ ਆ, ਕਛੂਏ ਦੀ।
ਆ ਯਾਰ ਮੈਨੂੰ ਬਹੁਤ ਸਵਾਦ ਲੱਗਦੇ ਸੰਘਾੜੇ ਯਾਰ।
ਲੈਣੇ ਆ?
ਨਹੀਂ ਨਹੀਂ, ਛੱਡ ਕੇ ਵੇਖ।
ਅੱਛਾ,
ਕਛੂਏ ਦੀ ਤਾਂ ਭਰਾਵਾ ਲੈਦਰ ਹੀ ਬੜੀ ਮਹਿੰਗੀ ਹੈ। ਕਰਨਾ ਹੈ ਸ਼ੇਰਵਾਨੀ ਆਪਦੇ ਲਈ ਨਹੀਂ, ਆਪਾਂ ਤਾਂ ਸ਼ੇਰਵਾਨੀ ਪਾਉਣੀ ਜ਼ਿੰਦਗੀ 'ਚ ਕਦੇ ਨਹੀਂ, ਸ਼ਾਇਰੀ ਲਈ। ਕਿਤਨਾ ਉੱਪਰ ਲੇਕਰ ਜਾਏਗਾ ਰੇ ਹਮ।
ਥੋੜਾ ਹੀ ਆ, ਪਹੁੰਚ ਗਏ।
ਨੋ ਮੈਨ ਬੈਠੇ
ਹਾਂਜੀ, ਕਾਹਦੇ ਵਾਸਤੇ?
45 minutes. ਇਹਦਾ ਆਇਆ ਨਹੀਂ।
ਬੰਟੀ।
ਕੌਣ ਨਹੀਂ ਆਇਆ?
ਅੱਜ ਕਿਨ ਸ਼ੇਰਵਾਨੀ
ਇਹਦਾ ਝੱਗਾ ਓਕੇ।
ਇੰਨਾ ਮਹਿੰਗਾ ਝੱਗਾ।
ਕਿੰਨਾ ਮਹਿੰਗਾ?
I don't know. ਇਕੱਲਾ ਇਸ਼ੂ ਤੇ ਆ ਰੈਂਟ ਦਾ 7500
ਹੈਲੋ, ਹਾਂਜੀ ਭਾਜੀ, ਮੈਂ ਕਿਹਾ ਮੈਂ ਆ ਗਿਆ, ਤੁਸੀਂ ਕਿੱਥੇ ਹੋ?
7500 on just the top.
to rent.
Rent is 75.
Yeah, not to keep.
ਅੱਛਾ, ਤੇ ਉਹ ਕਹਿੰਦੇ ਲੈ ਕੇ ਗਏ ਹੋਏ ਸੀ। ਹਾਂਜੀ ਹਾਂਜੀ,
Tommy ਦਾ ਵਧੀਆ ਨਹੀਂ ਝੱਗਾ ਲੈ ਕੇ ਪਾ ਲਓ $15 ਦਾ।
ਹਜੀਤ ਕਿੱਥੇ?
5 ਮਿੰਟ ਲੱਗਣਗੇ।
ਹੈ ਅਜੀਤ ਘਰੇ
ਹਜੀਤ
ਚਲੋ ਆ ਜਾਓ ਹੁਣ, ਕਿਉਂਕਿ ਕਾਫੀ ਕਹਿੰਦੇ ਵੇਟ ਕਰੀ ਜਾਂਦੇ ਅਸੀਂ ਕਾਫੀ ਟਾਈਮ ਤੋਂ।
ਵਿਆਹ ਕਰਾਉਣੇ ਸਸਤੇ ਪਏ ਆ ਇੱਥੇ।
ਤਾਂ ਹੀ ਤਾਂ ਗੱਲ ਕਰਨਾ ਮੈਂ।
ਇਹ ਬਿਲਕੁਲ
ਆਹ ਰੈੱਡ ਹੈ।
ਚਲੋ ਕਲਗੀ ਵੀ, ਕਲਗੀ ਦਿਖਾਈ, ਕਲਗੀ ਦੇ ਇੱਥੇ ਦੂਜੇ ਰੈੱਡ।
ਉਹ ਜੀ ਕਿਰਪਾਨ ਸਿਲੈਕਟ ਹੋ ਰਹੀ ਹੈ, ਤਿੱਖੀ ਜਿਹੀ ਲੈ ਲਈ,
ਆਪਾਂ ਕਰਾਵਾਂਗੇ ਨਾ ਇਹਨੂੰ ਤਿੱਖੀ ਕਰਾਵਾਂਗੇ ਸਾਰੀ ਮੋਹਰੋਂ।
ਕਰਾਣੀ ਪੈਣੀ ਤਿੱਖੀ।
ਕਰਾਉਣੀ ਪੈਂਦੀ ਹੈ, ਇਹ ਖੁੰਡੀ ਦਿੰਦੇ ਆ।
ਵੇਟ ਕਰਦੇ।
ਲਓ ਜੀ ਆਪਾਂ ਲਿਖਾ ਲਿਆ ਜੀ ਕੁਦਰਤ ਆਪਣੇ ਹੱਥ ਤੇ, ਕਿਉਂਕਿ ਹੁਣ ਕੁਦਰਤ ਹੀ ਆਪਣੇ ਪੱਲੇ, ਹੋਰ ਕੁਝ ਵੀ ਨਹੀਂ। ਤੇ ਸਾਰਿਆਂ ਨਾਲੋਂ ਵੱਡੀ ਚੀਜ਼ ਹੀ ਆਪਣੇ ਪੱਲੇ। ਲੋਕਾਂ ਦੇ ਪੱਲੇ ਹੋਣਗੀਆਂ ਜੀ ਲੈਂਬਰਗਿਨੀਆਂ, ਰਾਇਲ ਰੋਇਲਾਂ, ਆਪਣੇ ਪੱਲੇ ਸਿਰਫ ਕੁਦਰਤ ਆ। ਮੀਂਹ ਆ ਗਿਆ ਓਏ, ਕਮਾਲ ਹੋ ਗਈ। ਕਣੀ ਪਈ ਮੇਰੇ ਇੱਥੇ ਥੁੱਕਦਾ ਪਿਆ ਉਤੋਂ ਕੋਈ।
ਪਈ ਆ। ਪੈਂਦਾ ਪਈ ਆ।
ਹਲੋ, ਕੋਈ ਸਪਿੱਟ ਕਰਦਾ ਓਏ? ਨਾਨਕਾ ਮੇਲ ਮਹਿੰਦੀ ਲਵਾ ਰਿਹਾ ਸੀ ਤੇ ਆਪਾਂ ਵੀ ਨਾਲ ਮਹਿੰਦੀ ਲਵਾ ਲਈ, ਲਿਖਾ ਲਿਆ ਜਿੰਦ ਕੌਰ। ਤੇ ਇਸ ਤੋਂ ਬਾਅਦ ਆਪਾਂ ਬਾਬੇ ਤੂੰ ਰਾਈਟ ਕਿਉਂ ਮਾਰੀ ਇੱਥੋਂ? ਤੈਨੂੰ ਲੈਫਟ ਗਿਆ ਸੀ।
ਆਪਾਂ ਆਰਤੀ ਚੌਂਕੀ ਚਲੇ ਜਾਣਾ ਵੀ।
ਉਹ ਅੱਛਾ, ਆਰਤੀ ਚੌਂਕ ਤੋਂ ਬ੍ਰਿਜ ਚੜ ਜਾਂਦਾ ਤਾਂ ਕਰਕੇ।
ਉਹ ਜਾਣਾ ਤਾਂ ਪਰੋਂ ਹੀ ਆ, ਮਤਲਬ ਕੱਟ ਹੈਗਾ ਸਾਹਮਣੇ।
ਉਹ ਯਾ ਕੱਟ ਹੈਗਾ ਬਿਲਕੁਲ। ਤੇ ਜਿੰਦ ਕੌਰ ਆਹ ਹੱਥ ਤੇ ਲਿਖਾਇਆ ਜੀ, ਤੇ ਆਹ ਵਾਲੇ ਹੱਥ ਤੇ ਲਿਖਾਇਆ ਆਪਾਂ ਕੁਦਰਤ। ਤੇ ਨਾਲ ਥੋੜੇ ਥੋੜੇ ਪਹਾੜ ਆ, ਤੇ ਇਹ ਪਹਾੜ ਬੜੇ ਸੋਹਣੇ ਆ। ਇਹ ਜਿਹੇ ਪਹਾੜ ਮੈਂ ਜ਼ਿੰਦਗੀ 'ਚ ਨਹੀਂ ਦੇਖੇ ਕਦੇ, ਅੱਜ ਵੇਖ ਲਏ, ਤਜਰਬਾ ਹੋ ਗਿਆ ਨਵੇਂ ਪਹਾੜਾਂ ਦਾ। ਤੇ ਹੁਣ ਤੁਹਾਨੂੰ ਮੋਗੇ ਜਾ ਕੇ ਹੀ ਮਿਲਦੇ ਆ ਸਿੱਧਾ। ਓਕੇ ਹਰਜੀਤ?
ਓਕੇ ਜੀ, ਓਕੇ।
ਹੁਣ ਜ਼ਰੂਰੀ ਸੀ ਕਿ ਨੰਬਰ ਬਣਾਉਣੇ ਸੀ ਇਹ?
Sat Shri Akal Sareya nu, ਵਲੌਗ 'ਚ ਸਵਾਗਤ ਹੈ। KFC ਪਹੁੰਚ ਚੁੱਕੇ ਆ, ਆਓ ਦੋ ਦੋ ਲੈਗ ਪੀਸ ਖਾਈਏ।
ਦੋ ਦੋ ਲੈਗ ਪੀਸ ਖਾਈਏ। ਲਓ ਜੀ KFC ਪਹੁੰਚ ਚੁੱਕੇ ਆ, ਜਿਵੇਂ ਕਿ ਹਰਜੀਤ ਉਹਨਾਂ ਨੇ ਤੁਹਾਨੂੰ ਦੱਸਿਆ ਆ। ਹਜੇ ਦੋ ਅੰਦਰ ਹੀ ਬੈਠੇ। ਤੁਸੀਂ ਕੀ ਗੱਲ ਉੱਠਦੇ ਨਹੀਂ?
ਇਹ ਨਹੀਂ ਉੱਠਦਾ ਮੈਨੂੰ।
ਆ ਧੂੰਆਂ ਜਿਹਾ ਕਾਹਤੋਂ ਐਵੇਂ?
ਅੱਗ ਲੱਗੀ ਨਾ ਪਰਾਲੀ ਨੂੰ। ਪਰਾਲੀ ਨੂੰ ਅੱਗ ਲੱਗੀ।
ਚਲੋ ਆ ਜਾਓ, ਆ ਜਾਓ ਬਾਹਰ। ਰੌਣਕ ਮੇਲਾ ਕਾਫੀ ਆ ਤੇ ਪਰਲੇ ਪਾਸੇ ਉੱਥੇ ਲੜਾਈ ਹੋਈ ਵੀ ਆ, ਉੱਥੇ ਕੋਈ ਚੱਕਰ ਚੱਲਿਆ ਹੋਇਆ, ਉਹਦੇ ਬੜੇ ਹੀ ਜਾਣੇ ਖੜੇ ਆ, ਪਤਾ ਨਹੀਂ ਕੀ ਚੱਕਰ ਚੱਲਿਆ।
ਮਾਹੌਲ ਵਿਗੜਿਆ ਹੋਇਆ ਬਾਈ ਜੀ, ਮਾਹੌਲ ਵਿਗੜ ਗਿਆ।
ਮਾਹੌਲ ਪੂਰਾ
ਕਰਨ ਆਇਆ, ਕਰਨ ਆਇਆ ਮੋਗੇ 'ਚ, ਮਾਹੌਲ ਵਿਗੜ ਗਿਆ। ਸਾਹਮਣੇ ਵੇਖ, ਫੈਟ ਹੋ ਰਹੀ ਆ, ਫੈਟ।
ਕਰਨ ਆਇਆ, ਕਰਨ ਕਰਨ ਆਇਆ ਹੋਇਆ।
ਪਤਾ ਨਹੀਂ ਬ్రో।
ਇਹਨੇ ਕਹਿਣਾ ਮੇਰੇ ਵੀ ਹਾਂਜੀ ਐਮਸੀ ਮੇਰਾ ਐਮਸੀ ਆ ਨੇੜੇ ਦੇਖੀ ਦੇਖੀ ਆ ਜਾ।
ਬਾਕੀ ਗੱਲਾਂ ਬਾਅਦ ਚ। ਹਰਜੀਤ ਪਤਾ ਨਹੀਂ ਕੀ ਕਰਨ ਚਲਾ ਗਿਆ ਇੱਥੇ। ਉਹ ਮੇਰੀ ਆਵਾਜ਼ ਜਾ ਲੈਣ ਦੋ, ਤੁਸੀਂ ਜਾਓ, ਤੁਸੀਂ ਜਾਓ, ਤੁਸੀਂ ਜਾਓ।
ਅਸੀਂ ਜਾਂਦੇ।
ਉੱਥੇ ਚੱਕਰ ਵੱਡਾ ਹੀ ਪਿਆ ਹੋਇਆ, ਅੱਧਾ ਘੰਟਾ ਹੋ ਗਿਆ ਅਸੀਂ ਆਰਡਰ ਵੀ ਕਰੇ ਆਏ ਤੇ ਹਜੇ ਵੀ ਲੜਾਈ ਤਕੜੀ ਚੱਲ ਰਹੀ ਹੈ। ਜੇ ਕਿਸੇ ਨੂੰ ਪਤਾ ਤਾਂ ਦੱਸਿਓ, ਮੋਗੇ ਦੇ ਵਿੱਚ ਮੈਕਡੋਨਲਡ ਦੇ ਵਿੱਚ ਲੜਾਈ ਹੋ ਰਹੀ ਹੈ। ਇਹੋ ਜਿਹਾ ਕੁਛ ਹੀ ਹੋਇਆ ਜਿਵੇਂ ਸਾਨੂੰ ਪਤਾ ਲੱਗਿਆ ਸਾਰੇ ਜਾਣਿਆਂ ਤੋਂ। ਬਾਕੀ ਹਰਜੀਤ ਨੇ ਲੜਾਈ ਜਾਨ ਸਾਰੀ ਮੁਕਾਤੀ।
ਕਿੱਥੇ ਗਿਆ?
ਹਰਜੀਤ ਦੇਖੀ ਕਿੱਥੇ ਆ। ਲੜਾਈ ਲੜੂਈ ਚੱਲਦੀ ਰਹਿੰਦੀ ਹੈ ਛੋਟੀ ਮੋਟੀ। ਉਹ ਵੇ ਨਿਕਲ ਕੇ ਮਾਰ ਕੇ ਹਾਰਨ, ਹੂਟਰ ਮਾਰ ਰਹੇ ਹੂਟਰ।
ਉਹ ਡਾਊਨ ਵਾਲਾ ਖੜਾ, ਡਾਊਨ ਨੂੰ ਖੜਾ। ਇਧਰ ਆ ਮਾਰ ਆਇਆ ਕਿੱਥੇ ਆ?
ਆ ਵੇਲਾ ਗੰਦ ਪਾਉਣ ਗਿਆ, ਕਹਿੰਦਾ ਕੰਪਲੀਮੈਂਟਰੀ ਲੈ ਆਇਆ। ਮੈਂ ਕਿਹਾ ਮੈਂ ਪੈਗ ਲਾਉਣਾ।
ਮੈਂ ਕਿਹਾ ਦਿਖਾ ਕੇ ਹੋ ਜਾਂ ਫਿਰ compliment.
Give some chicken.
ਮੈਂ ਪੈਗ ਲਾਉਣਾ ਕਿ ਸਮ ਚਿਕਨ KFC ਚੋਂ ਆਈ ਚਿਕਨ ਲੈ ਆਇਆ ਬਾਬੇ ਮੰਗ ਕੇ। This is Harjeet.
ਮੇਰੇ ਮੈਨੇਜਰ ਹੈ ਇਹਦਾ।
ਹਰਜੀਤ ਹੈ ਤਾਂ ਸਭ ਪੋਸੀਬਲ ਹੈ ਕਹਿੰਦੇ। ਹੁਣ ਲਿਖ ਨਾਟ ਟੁਡੇ, ਫੇਰ ਕੰਪਲੀਟ ਆਰਡਰ, ਪੇ ਐਟ ਕਾਊਂਟਰ। ਨਹੀਂ, pay here, pay here, pay here. ਹਾਂ ਹਾਂ, ਨੱਪ ਦੇ ਕਾਰਡ ਖੱਬੇ ਵਾਲਾ। ਹਾਂ ਚੱਲ ਹੁਣ ਤੂੰ ਆ ਬਟੂਆ ਫੜ ਮੇਰਾ ਤੇ ਆ ਕਾਲਾ ਜਿਹਾ ਕਾਰਡ ਕੱਢ।
ਹਾਂ,
ਕਾਲਾ ਜਿਹਾ, ਹਾਂ ਆਹੀ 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 ਆਹੀ। ਇੱਥੇ ਟੈਪ ਕਰ ਦੇ ਬਸ।
ਜਾਂ ਪੀਜ਼ਾ ਲਿਆ ਪੁੱਤ ਆਪਣਾ, ਬਰਗਰ ਕਹਿੰਦਾ
ਪੀਸ ਪੀਸ
ਤੇਰੇ ਵਾਲਾ ਤਾਂ ਕਿਹਾ ਹੁੰਦਾ, ਕਿਹੜਾ ਤੂੰ ਕਹਿੰਦਾ ਸੀਗਾ।
ਪੀਸ ਕਰੇ ਨੇ ਮਹਾਰਾਜਾ ਦਾ ਰੌਲਾ ਪਾਇਆ ਇੱਥੇ ਆ ਕੇ ਪੀਜ਼ਾ ਦੇ ਆ ਗਏ।
ਉਹ ਤੇ ਪੀਜ਼ਾ ਤਾਂ ਲਿਆ ਆਪਣਾ।
ਉਹ ਵੀ ਫੀਸ ਸਾਡੀ ਤੋਂ ਕਹਿ ਕੇ
ਪੀਜ਼ਾ ਮੀਡੀਅਮ ਕਰਾਇਆ।
ਮੀਡੀਅਮ ਪੀਜ਼ਾ ਵੀ ਕਰਾਤਾ ਉਹਦੇ ਲਈ, ਬੜਾ ਸਿਆਣਾ ਯਾਰ।
ਤੇ ਹੋਰ
ਵਧੀਆ ਭਾਵੇਂ ਸਾਰੇ
ਉਹ ਤਾਂ ਪਹਿਲਾਂ ਵੀ ਖਾ ਕੇ ਆਇਆ ਕੁਛ, ਪਰ ਇਹਦਾ ਢਿੱਡ ਬਹੁਤ ਵੱਡਾ, ਖਾ ਸਕਦਾ ਇਹ।
ਨਹੀਂ, ਆਪਣੇ ਵੀ ਬੰਦੇ ਵੱਡੇ ਹੀ ਆ ਸਾਰੇ ਨਾਲ, ਸਾਰੇ ਨਾਲ।
ਇਹ ਮੋਮੋਸ ਖਾ ਕੇ ਆਇਆ, ਇਹ ਮੋਮੋਸ ਖਾ ਕੇ ਆਇਆ, ਤੈਨੂੰ ਦਿੱਤਾ ਨਹੀਂ।
ਇਹ ਤਾਂ ਸਾਰਿਆਂ ਨਾਲੋਂ ਵੱਡਾ, ਇਹਦਾ ਤਾਂ ਪਤਾ ਹੀ ਆ, ਪਰ ਇਹ ਡਾਈਟਿੰਗ ਤੇ ਨਹੀਂ।
ਮੇਨ ਆ ਮੀਡੀਅਮ ਪੀਜ਼ਾ।
ਨਹੀਂ, ਮੋਮੋਸ ਨਹੀਂ ਵੀਰੇ ਖਾ ਕੇ ਆਇਆ ਮੈਂ।
ਮੈਂ ਤੇਰੀ ਸਟੋਰੀ ਦੇਖੀ ਆ।
ਮਲਾਈ ਚਾਪ ਖਾ ਕੇ ਆਇਆ ਮਲਾਈ ਚਾਪ ਖਾ ਕੇ ਆਇਆ।
ਨਹੀਂ, ਖਾ ਕੇ ਆਇਆ, ਖਾ ਕੇ ਆਇਆ ਕੁਛ ਨਾ ਕੁਛ। ਉਹ ਮੈਨੂੰ ਦੱਸ ਕੇ ਖਾ ਕੇ ਆਇਆ, ਕਹਿੰਦਾ ਸੀ ਮੈਂ ਖਾਣ ਲੱਗਿਆ। ਚਲੋ ਯਾਰ ਆਜੋ।
ਪੀਜ਼ੇ ਤਾਂ ਅੱਜ ਦੀ ਡੇਟ ਤੱਕ ਵੀ ਆਪਾਂ ਨੂੰ ਫ੍ਰੀ ਆ।
ਫਿਰ ਉਹ ਵੀ ਲਿਆ ਜੋ ਮੰਗਾਇਆ।
ਲਓ ਜੀ, ਆਸ਼ੂ ਨੇ ਖਾਣ ਲੱਗਿਆ ਮਹਾਰਾਜਾ। ਚੱਲ ਵੀ ਆਸ਼ੂ, ਬਣ ਜਾ ਮਹਾਰਾਜਾ।
ਵੱਡੇ ਦੰਦੀ ਵੱਡੀ ਹੋਈ ਨੇ।
ਚੱਲ ਪਾ ਮੂੰਹ ਚ। ਵੱਢ ਗਿਆ ਵੀ, ਵੱਢ ਗਿਆ। ਇੱਕ ਬ੍ਰੈਡ ਨੂੰ ਤਾਂ ਹੱਥ ਵੀ ਨਹੀਂ ਲਾਇਆ, ਸੱਚ ਮੂੰਹ ਵੀ ਨਹੀਂ ਲਾਇਆ।
ਇੱਕ ਨੂੰ ਤਾਂ ਮੂੰਹ ਹੀ ਨਹੀਂ ਲੱਗਿਆ।
ਇਹਨੂੰ ਕਹਿੰਦੇ ਮਹਾਰਾਜਾ। ਇਹ ਖਾਣਾ ਔਖਾ ਤਾਂ ਹੀ ਮਹਾਰਾਜਾ ਇਹਦਾ ਨਾਂ ਵੀ ਮਹਾਰਾਜਾ ਕਿਸੇ ਦੇ ਵੱਸ ਨਹੀਂ ਆਉਂਦਾ।
ਆ ਹੁਣ ਵਧੀਆ।
ਉਹ ਵੇ ਥੱਲੋਂ ਖਿਲਰਨ ਲੱਗ ਗਿਆ ਮਾਲ।
ਇਹ ਮੁੱਛਾਂ ਲਵੇੜ ਬਰਗਰ ਹੈ। ਹਾਂਜੀ, ਗੁੱਡ ਨਾਈਟ ਸਾਰਿਆਂ ਨੂੰ। ਤੇ ਰਾਤ ਦੇ ਵੱਜ ਗਏ 12। ਅਸੀਂ ਗਏ ਸੀ 9:30 ਖਾਣ ਪੀਣ ਨੂੰ ਲੈਣ ਤੇ 10 ਵਜੇ ਆਏ ਵਾਪਸ, ਖਾਧਾ ਪੀਤਾ ਤੇ ਹੁਣ ਹਰਜੀਤ ਸੁੱਤਾ ਪਿਆ। ਆਹ ਦੇ ਇਹਨੂੰ ਕਿਹਾ ਉੱਤੇ ਸੌਂ, ਇਹ ਕਹਿੰਦਾ ਤੂੰ ਮੈਨੂੰ ਛੇੜਦਾ ਸਵੇਰੇ ਹੁੰਦੇ ਨੂੰ ਤੇ ਮੈਂ ਤੇਰੇ ਨਾਲ ਸੌਣਾ ਨਹੀਂ। ਸੋ ਇਹਨੇ ਮੈਨੂੰ ਜਵਾਬ ਦਿੱਤਾ ਆਪਦੇ ਨਾਲ ਸੌਣ ਤੋਂ। ਮੈਂ ਉਹਨੂੰ ਕੋਈ ਨਹੀਂ ਛੇੜਦਾ, ਮੈਨੂੰ ਉਠਾ ਰਿਹਾ ਸੀ ਤੇ ਢਿੱਡ ਤੇ ਹੱਥ ਫੇਰ ਕੇ। ਹੁਣ ਢਿੱਡ ਇਹਦਾ ਲੱਗਦਾ ਹੀ ਐਂ ਆ ਜਿਵੇਂ ਤੁਸੀਂ ਆਪ ਹੀ ਸਮਝ ਲਓ ਕਿੱਦਾਂ ਦਾ ਲੱਗ ਰਿਹਾ। ਤੇ ਹੁਣ ਮੈਂ ਛੇੜਦਾ ਸੀ ਉਹਨੂੰ, ਇਹ ਛੱਡ ਜਾਂਦਾ। ਤੇ ਆਪਾਂ ਲੱਗੇ ਆ ਸੌਣ। 9:30 ਨਿਕਲੇ, 10 ਵਜੇ ਆਏ ਆ। ਜਾਣ ਲੱਗੇ ਸਮਾਈਲ ਵੀਰ ਤੋਂ ਜਾਂ ਕਹਿ ਦਈਏ ਸਾਡੇ ਸਾਰਿਆਂ ਤੋਂ ਹੀ ਡੋਰ ਖੁੱਲ੍ਹਾ ਰਹਿ ਗਿਆ ਤੇ ਸਾਰਾ ਮਹੱਲਾ ਇਕੱਠਾ ਹੋਣ ਲੱਗਿਆ ਸੀਗਾ। ਮਹੱਲੇ ਵਾਲਿਓ ਕੋਈ ਚੱਕਰ ਨਹੀਂ, ਡੋਰ ਮੈਂ ਖੁੱਲ੍ਹਾ ਛੱਡਤਾ, ਅਗਲੀ ਵਾਰੀ ਨਹੀਂ ਛੱਡਦੇ। ਲਵ you ਸਾਰਿਆਂ ਨੂੰ ਤੇ ਗੁੱਡ ਨਾਈਟ ਸਾਰਿਆਂ ਨੂੰ। ਸੌਂ ਜਾ ਓਏ। ਚਾਦਰ ਚੁੱਦਰ ਦਵਾਂ ਤੇਰੇ ਉੱਤੇ?
ਪਰਨਾ ਦੇ ਦੇ।
ਪਰਨਾ ਦਵਾਂ? ਇੰਡੀਆ ਲਿਖਿਆ ਵਾਲਾ ਦਾ, ਇੰਡੀਆ ਦੇ ਝੰਡੇ ਵਾਲਾ ਪਰਨਾ।
ਹੂੰ।